ਸਾਰੇ ਕਈ ਸਟੇ ਆਰਡਰ ਵੀ ਕਹਿ ਰਹੇ ਕਿ ਸਾਡੇ ਕੋਲ ਹੈਗੇ ਜੇ ਕੋਈ ਕਹਿ ਰਿਹਾ ਸਟੇ ਆਰਡਰ ਹੈਗਾ ਤਾਂ ਮੈਂ ਤੁਹਾਡੇ ਰਾਹੀਂ ਅਪੀਲ ਕਰ ਰਿਹਾ ਉਹਨਾਂ ਨੂੰ ਵੀ ਅਪੀਲ ਹੈ ਕਿ ਸਟੇ ਆਰਡਰ ਪੇਸ਼ ਕਰ ਦੇਣ ਜੇ ਕੋਈ ਸਟੇ ਹੈਗਾ ਤਾਂ ਮਾਨਯੋਗ ਅਦਾਲਤ ਦੇ ਹੁਕਮਾਂ ਦੀ ਪਾਲਣਾ ਕੀਤੀ ਜਾਵੇਗੀ ਸਟੇ ਆਰਡਰ ਦੇ ਅਗੇਂਸਟ ਕੋਈ ਕਾਰਵਾਈ ਨਹੀਂ ਕੀਤੀ ਜਾਵੇਗੀ ਸਟੇ ਆਰਡਰ ਦੀ ਪਾਲਣਾ ਕੀਤੀ ਜਾਵੇਗੀ ਜੇ ਕੋਈ ਸਟੇ ਆਰਡਰ ਹੈਗਾ ਅਸੀਂ ਬੇਨਤੀ ਕਰਦੇ ਹਾਂ ਪੇਸ਼ ਕੀਤਾ ਜਾਵੇ ਅੱਜ ਅਸੀਂ ਗਾਂਧੀ ਨਗਰ ਕੈਂਪ ਦੇ ਵਿੱਚ ਖੜੇ ਹੈਗੇ ਨੇ ਇਹ ਬਟਾਲਾ ਪੁਲਿਸ ਡਿਸਟ੍ਰਿਕਟ ਦਾ ਇੱਕ ਡਰੱਗ ਹੌਟਸਪੌਟ ਮੰਨਿਆ ਜਾਂਦਾ ਹੈ ਤਾਂ ਅੱਜ ਸਿਵਲ ਐਡਮਿਨਿਸਟ੍ਰੇਸ਼ਨ ਦੇ ਹੁਕਮਾਂ ਰਾਹੀਂ ਅਸੀਂ ਅੱਜ ਇੱਥੇ ਇੱਕ ਡਿਮੋਲਿਸ਼ਨ ਐਕਸਰਸਾਈਜ਼ ਕਰ ਰਹੇ ਨੇ ਜਿਹੜੇ ਜਿਹੜੇ ਬੰਦਿਆਂ ਨੇ ਇਨਕ੍ਰੋਚਮੈਂਟ ਕੀਤੀ ਸੀਗੀ ਤਾਂ ਇਹ ਦੋ ਕੋਠੀਆਂ ਅਸੀਂ ਅੱਜ ਡਿਮਾਲਿਸ਼ ਕਰਾਂਗੇ ਇੱਕ ਬਲਦੀਪ ਕੁਮਾਰ ਗੱੱਚਾ ਹੈ ਔਰ ਦੂਜਾ ਜੀਵਨ ਕੁਮਾਰ ਹੈ ਲਾਅ ਐਂਡ ਆਰਡਰ ਔਰ ਸੁਰੱਖਿਆ ਨੂੰ ਮੱਦੇਨਜ਼ਰ ਰੱਖਦੇ ਹੋਏ ਅਸੀਂ ਇੱਥੇ ਕਾਫੀ ਤਦਾਦ ਦੇ ਵਿੱਚ ਜਿਹੜੀ ਨਫਰੀ ਤਾਇਨਾਤ ਕੀਤੀ ਹੈ ਸੋ ਥੈਟ ਲਾਅ ਐਂਡ ਆਰਡਰ ਦਾ ਕੋਈ ਇਸ਼ੂ ਨਾ ਹੋਵੇ ਤਾਂ ਗੌਰਤਲਬ ਗੱਲ ਇਹ ਹੈ ਕਿ ਇਹ ਜਿਹੜੀ ਦੋ ਕੋਠੀਆਂ ਅੱਜ ਡਿਮਾਲਿਸ਼ ਹੋ ਰਹੀ ਹੈ ਤੇ ਜਿਹੜੇ ਬੰਦੇ ਹੈਗੇ ਨੇ ਇਹ ਨਸ਼ਾ ਤਸਕਰ ਹੈਗੇ ਨੇ ਤਾਂ ਜਿਹੜਾ ਬਲਦੀਪ ਕੁਮਾਰ ਗੱਜਾ ਹੈ ਇਹਦੇ ਬਰ ਖਿਲਾਫ 4 ਮੁਕਦਮੇ ਦਰਜ ਹੈਗੇ ਨੇ ਜਿਹੜਾ ਜੀਵਨ ਕੁਮਾਰ son of ਗੁਲਸ਼ਨ ਕੁਮਾਰ ਹੈ ਇਹਦੇ ਬਰ ਖਿਲਾਫ ਵੀ ਐਨਡੀਪੀਐਸ ਦੇ 3 ਮੁਕਦਮੇ ਦਰਜ ਹੈਗੇ ਨੇ ਤਾਂ ਹੁਣੇ ਹੀ ਅਸੀਂ ਇਹ ਕਾਰਵਾਈ ਹੁਣ ਸਟਾਰਟ ਕਰਾਂਗੇ ਤੁਸੀਂ ਜਿਸ ਤਰ੍ਹਾਂ ਦੇਖ ਰਹੇ ਹੋ ਮਸ਼ੀਨਾਂ ਖੜੀਆਂ ਹੈਗੀਆਂ ਸਾਰੀ ਪੁਲਿਸ ਟੀਮ ਉੱਥੇ ਤਾਇਨਾਤ ਹੈਗੀ ਤੋ ਤੋਡੇ ਰਾਹੀ ਮੈਂ ਸਾਰਿਆਂ ਨੂੰ ਇੱਥੇ ਜਿਹੜਾ ਕੋਈ ਵੀ ਨਸ਼ਾ ਤਸਕਰੀ ਦਾ ਕੰਮ ਕਰਦਾ ਹੈ ਬੜਾ ਸਟ੍ਰਿਕਟਲੀ ਅਸੀਂ ਵਾਰਨਿੰਗ ਦਿੰਨੇ ਹੈ ਕਿ ਇਹ ਜਿਹੜਾ ਕੰਮ ਹੈ ਤੁਸੀਂ ਛੱਡ ਦਿਓ ਨਹੀਂ ਤਾਂ ਉਹਦਾ ਬਹੁਤ ਵੱਡਾ ਨੁਕਸਾਨ ਬਰਪਾਈ ਤੁਹਾਨੂੰ ਦੇਣੀ ਪਊਗੀ ਐਨਕ੍ਰੋਚਮੈਂਟ ਸਭ ਨਜਾਇਜ਼ ਕਬਜ਼ਾ ਹੋ ਗਿਆ ਜੁੱਧ ਨਸ਼ਿਆਂ ਵਿਰੁੱਧ ਆ ਕਿ ਨਜਾਇਜ਼ ਕਬਜ਼ੇ ਢਾਈ ਜਾ ਰਹੇ ਹੈ ਇਹਦੇ ਵਿੱਚ ਫੰਡਮੈਂਟਲ ਜਿਹੜਾ ਪ੍ਰਿੰਸੀਪਲ ਹੈ ਇਹ ਐਨਕ੍ਰੋਚਮੈਂਟ ਕਰਕੇ ਜਿਹੜੇ ਇਹਨਾਂ ਨੇ ਪਾਵੇ ਗਲਤ ਪ੍ਰਾਪਰਟੀ ਬਣਾਈ ਹੈ ਜਾਂ ਅਗੇਨਸਟ ਜਿਹੜਾ ਲਾਜ਼ ਹੈ ਬਿਲਡਿੰਗ ਪਲਾਨ ਉਹਨੂੰ ਕੰਪਲਾਈਂਸ ਨਾ ਕਰਕੇ ਗਲਤ ਪ੍ਰਾਪਰਟੀ ਬਣਾ ਕੇ ਤਾਂ ਉਹਦੇ ਵਿੱਚ ਸਿਵਲ ਐਡਮਿਨਿਸਟ੍ਰੇਸ਼ਨ ਵੱਲੋਂ ਡਿਮੋਲੀਸ਼ਨ ਦੇ ਆਰਡਰਸ ਆਏ ਹੋਣੇ ਨਸ਼ਿਆਂ ਦੇ ਰਾਹੀਂ ਕਮਾਈ ਕਰਕੇ ਆਪਣੀ ਜਾਇਦਾਦ ਖੀਦ ਕੇ ਬਣਾਈ ਆ ਉਹਨਾਂ ਦੇ ਵਿਰੁੱਧ ਕੀ ਕਾਰਵਾਈ ਹੋਈ ਉਹਦੇ ਵਿੱਚ ਐਨਡੀਪੀਐਸ ਦੇ ਵਿੱਚ ਜਿਹੜਾ ਸੈਕਸ਼ਨ 68 ਐਫ ਹੈ ਤਾਂ ਉਹਦੇ ਰਾਹੀਂ ਉਹਨਾਂ ਦੇ ਬਰ ਖਿਲਾਫ ਕਾਰਵਾਈ ਹੋਈ ਹੈ ਮੈਂ ਪਿੱਛੇ ਵੀ ਮੀਡੀਆ ਦੇ ਨਾਲ ਸ਼ੇਅਰ ਕੀਤਾ ਸੀਗਾ ਕਿ ਕਰੀਬਨ 28 ਕਰੋੜ ਦੀ ਉਹ ਪ੍ਰਾਪਰਟੀ ਜਿਹੜੀ ਇਹਨਾਂ ਨੇ ਬਣਾਈ ਹੈ ਤਾਂ ਉਹ ਬਟਾਲਾ ਪੁਲਿਸ ਨੇ ਫ੍ਰੀਜ਼ ਕੀਤੀ ਹੈ ਕਰੀਬਨ 44 ਮੁਲਜ਼ਮ ਹੈਗੇ ਨੇ 59 ਕੇਸਾਂ ਦੇ ਵਿੱਚ ਕੀ ਸਮਝੀਏ ਦੇਰ ਆਦਰ ਨਹੀਂ ਪੁਲਿਸ ਹਮੇਸ਼ਾ ਹੀ ਇਸ ਚੀਜ਼ ਤੇ ਉਤੇ ਕੰਮ ਕਰ ਰਹੀ ਹੈ ਤਾ ਹੁਣ ਇਹ ਵਾਲਾ ਐਸਪੈਕਟ ਵੀ ਅਸੀਂ ਐਡ ਕਰ ਲਿਆ ਇਹਦੇ ਚ ਤਾਂ ਕੋਸ਼ਿਸ਼ ਇਹ ਹੀ ਹੈ ਕਿ ਜਿਹੜੀ ਨਸ਼ੇ ਦੀ ਹਲਾਨਤ ਹੈ ਉਹਨੂੰ ਆਪਾਂ ਜੜੋਂ ਪੁੱਟਦੀ ਅੱਗੇ ਹੋਰ ਵੀ ਇਸ ਤਰੀਕੇ ਨਾਲ ਚੱਲਦੀ ਰਹੇ ਬਿਲਕੁਲ ਅਸੀਂ ਲਿਸਟਿੰਗ ਕੀਤੀ ਹੈ ਜਿਹੜੇ ਜਿਹੜੇ ਨਸ਼ਾ ਤਸਕਰ ਹੈ ਸਮੱਗਲਰ ਹੈ ਇਨਫੈਕਟ ਪੂਰੇ ਜ਼ਿਲ੍ਹੇ ਦੇ ਵਿੱਚ ਪੁਲਿਸ ਦੇ ਸਿਕ ਬਟਾਲੇ ਨੇ ਆਈਡੈਂਟੀਫਾਈ ਕਰ ਲਿਆ ਹੈਗੇ ਨੇ ਤਾਂ ਅਸੀਂ ਸਖਤ ਕਾਰਵਾਈ ਕਰਾਂਗੇ ਸਰ ਜੀ ਕੁਝ ਜਿਨ੍ਹਾਂ ਦਾ ਵਿਰੋਧ ਘਟਾ ਹੈ ਜੀ ਇਹਨਾਂ ਦੇ ਜਿਹੜੇ ਪੇਰੈਂਟs ਨੇ ਕਈਆਂ ਦਾ ਕਹਿਣਾ ਕਿ ਅਸੀਂ ਆਪਣੇ ਬੱਚਿਆਂ ਨੂੰ ਬੇਦਖਲ ਕਰ ਦਿੱਤਾ ਪਰ ਜਦੋਂ ਕੁਝ ਕੁ ਮਹੀਨੇ ਹੋਏ ਆ ਲੇਕਿਨ ਲੱਗਦਾ ਕਿ ਉਹ ਕਹਿੰਦੇ ਕਿ ਕਾਰਵਾਈ ਠੀਕ ਹੈ ਬਟ ਸਾਡੇ ਤੇ ਨਜਾਇਜ਼ ਨਹੀਂ ਇਹਦੇ ਵਿੱਚ ਜਿਹੜੀ ਇਹ ਪ੍ਰਾਪਰਟੀਆਂ ਹੈਗੀਆਂ ਕਾਫੀ ਇਲੀਗਲ ਜਿਹੜੀ ਲੈਂਡ ਹੈ ਭਾਵੇਂ ਗਵਰਨਮੈਂਟ ਦੀ ਲੈਂਡ ਹੈ ਪੰਚਾਇਤ ਲੈਂਡ ਹੈ ਸ਼ਾਮਲਾਟ ਹੈ ਤਾਂ ਉਹਦੇ ਤੇ ਬਣੀ ਹੈ ਤਾਂ ਉਹਦੇ ਵਿੱਚ ਸਿਵਲ ਐਡਮਿਨਿਸਟ੍ਰੇਸ਼ਨ ਦਾ ਉਹਨਾਂ ਨੂੰ ਪੂਰਾ ਹੱਕ ਹੈ ਤਾਂ ਉਹ ਉਹਦੇ ਐਨਫੋਰਸਮੈਂਟ ਐਂਟੀ ਐਨਫੋਰਸਮੈਂਟ ਡਰਾਈਵ ਚਲਾ ਕੇ ਡਿਮਾਲਿਸ਼ ਕਰ ਸਕਦੀ ਹੈ ਇਹ ਤੂੰ ਵਖਾ ਕੋ ਕਰ ਦਿੱਤੀਆਂ ਅਲੱਗ ਅਲੱਗ ਜਿਹੜੇ ਹੈਗੇ ਨੇ ਮੁਗਦਮੇ ਇਹਨਾਂ ਦੇ ਐਨਡੀਪੀਐਸ ਦੇ ਦਰਜ ਹੈਗੇ ਨੇ ਸਰ ਕੋ ਆਈ ਐਮ ਨਾਟ ਸ਼ੋਰ ਉਹ ਰੋ ਇਹ ਨਾ ਵੀ ਮਰੀ ਹੈ ਨਾ ਸਹੀ ਬਣੋ ਇਹ ਜਿਹੜਾ ਪ੍ਰੋਸੈਸ ਚੱਲ ਰਿਹਾ ਪਿਆ ਜਿਹੜਾ ਅਸੀਂ ਅੱਜ ਕਰ ਰਹੇ ਨੇ ਤਾਂ ਉਹਦੇ ਵਿੱਚ ਆਜਪੁਰ ਪ੍ਰੋਸੀਜਰ ਵੀ ਅਸੀਂ ਕਰ ਰਹੇ ਹਾਂ ਜੀ ਹਾਂਜੀ ਚਲੋ